ਅੱਜ ਅਸੀਂ ਪਹੁੰਚੇ ਹਾਂ ਹਰਜੀਤ ਡੈਰੀ ਫਾਰਮ ਦੇ ਸ਼ਾਪ ਤੇ, ਹਰਜੀਤ ਡੈਰੀ ਫਾਰਮ ਸਵੀਟਸ।
ਬਸ ਆਪਣਾ ਹੁਣ ਅੱਗੇ ਲੱਗਿਆ ਵੀ ਆਪਣਾ ਕੰਮ ਵਧਾਈਏ ਜੀ ਅੱਗੇ, ਕਿਉਂਕਿ ਬੇਟਾ ਵੀ ਆਪਣਾ ਫ੍ਰੀ ਹੋ ਗਿਆ ਜੀ ਪੜ੍ਹ ਕੇ, ਤੇ ਹੁਣ ਉਹਦੇ ਵਾਸਤੇ ਹੁਣ ਉਹਨੂੰ ਦੂਜੀ ਸ਼ੋਪ ਤੇ ਬਿਠਾ ਤਾ ਤੇ ਆਪਾਂ ਹੁਣ ਇੱਕ ਅਗਲੀ ਸ਼ੋਪ ਖੋਲ੍ਹ ਦਿੱਤੀ।
ਹਾਂਜੀ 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 ਹਾਂਜੀ
ਬਹੁਤ ਹੈ ਸਾਰਾ ਦਿਨ ਰਾਤਾਂ ਦੀ ਨੀਂਦ ਗਵਾਉਣੀ ਪੈਂਦੀ ਹੈ ਤੇ ਦਿਨ ਦਾ ਚੈਨ ਗਵਾਉਣਾ ਪੈਂਦਾ ਜੀ, ਤਾਂ ਕਿਤੇ ਜਾ ਕੇ ਸਕਸੈਸ ਮਿਲਦੀ।
ਹਾਂਜੀ। ਅੱਛਾ ਜੀ।
ਜੀ ਹਾਂਜੀ, ਦੁੱਧ ਦੇ ਵਿੱਚ ਅਸੀਂ ਜਿਨ੍ਹਾਂ ਨੇ ਦੁੱਧ ਪੀ ਲਿਆ, ਕਿਉਂਕਿ ਅੱਜ ਕੱਲ੍ਹ ਬੱਚੇ ਜਿੰਮ ਕਰਦੇ ਆ ਕਾਫੀ, ਉਹਨਾਂ ਵਾਸਤੇ ਦੇਸੂ ਦੇਸੀ ਘੀ ਵੀ ਹੈ ਜੀ।
ਬਸ। ਹਾਂਜੀ।
ਲੱਗਦੀ ਹੈ ਸਰਦੀ ਵਿੱਚ ਆਪਾਂ ਪੰਜੀਰੀ ਖਾਂਦੇ ਹਾਂ, ਅਸੀਂ ਪਿੰਨੀ ਬਣਾ ਕੇ ਤਾਂ ਰੱਖ ਦਿੰਦੇ ਹਾਂ ਤਾਂ ਕਿ ਪਿੰਨੀ ਆਸਾਨੀ ਨਾਲ ਖਾਈ ਜਾਂਦੀ ਹੈ, ਪੰਜੀਰੀ ਪੱਟੀ ਨਹੀਂ ਜਾਂਦੀ ਗੀ।
ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਹਰਜੀਤ ਡੈਰੀ ਫਾਰਮ ਦੇ ਸ਼ਾਪ ਤੇ, ਹਰਜੀਤ ਡੈਰੀ ਫਾਰਮ ਸਵੀਟਸ। ਤੁਸੀਂ ਦੇਖ ਸਕਦੇ ਹੋ ਸਾਡੀ ਭੈਣ ਨੇ ਇੱਕ ਹੋਰ ਬ੍ਰਾਂਚ ਖੋਲ੍ਹ ਦਿੱਤੀ ਹੈ। ਤੁਸੀਂ ਦੇਖਿਆ ਹੋਣਾ ਤੋਪਖਾਨੇ ਅੰਬਾਲੇ ਕੈਂਟ ਦੇ ਵਿੱਚ ਇੱਕ ਇਹਨਾਂ ਦੀ ਬ੍ਰਾਂਚ ਖੁੱਲ੍ਹੀ ਹੋਈ ਸੀ। ਕਿੱਦਾਂ ਉਹਨਾਂ ਨੇ ਮਿਹਨਤ ਕੀਤੀ, ਅੱਜ ਅੰਬਾਲਾ ਸ਼ਹਿਰ ਦੇ ਵਿੱਚ ਵੀ ਇਹੀ ਜਗ੍ਹਾ ਤੇ ਥੋੜ੍ਹੀ ਜਿਹੀ ਅੱਧੀ ਸਾਈਡ ਦੇ ਵਿੱਚ ਇਹ ਪਹਿਲਾਂ ਸਟੋਲ ਲਾਉਂਦੇ ਹੁੰਦੇ ਸੀ, ਪਰ ਅੱਜ ਭੈਣ ਨੇ ਇੱਥੇ ਆਪਣੀ ਸ਼ੋਪ ਲੈ ਕੇ ਇਹ ਕੰਮ ਸਟਾਰਟ ਕਰ ਦਿੱਤਾ। ਤੇ ਤੁਸੀਂ ਦੇਖੋ ਕਿ ਤਰੱਕੀ ਕਿੱਦਾਂ ਹੁੰਦੀ ਹੈ। ਇੰਨੀ ਮਿਹਨਤ ਕੀਤੀ, ਦਿਨ ਰਾਤ ਮਿਹਨਤ ਕੀਤੀ, ਇਹਨਾਂ ਦੇ ਹਸਬੈਂਡ ਵੀ ਨਾਲ ਨੇ। ਤੁਸੀਂ ਦੇਖ ਸਕਦੇ ਹੋ ਇਹ ਪੂਰੀ ਹੈਲਪ ਕਰਦੇ ਇੱਕ ਦੂਸਰੇ ਦੀ, ਸਪੋਰਟ ਕਰਦੇ ਆ। ਤੇ ਤੁਹਾਡੇ ਸਾਹਮਣੇ ਆਪਾਂ ਦਿਖਾਵਾਂਗੇ ਤੁਹਾਨੂੰ, ਇਹ ਵੇ ਮਿਲਕ ਗਰਮ ਕਰਦੇ ਨੇ ਤੇ ਜਿਹੜਾ ਮਿਲਕ ਦੁੱਧ ਜਿਹੜਾ ਤੁਸੀਂ ਬਦਾਮਾਂ ਵਾਲਾ, ਕਾਜੂਆਂ ਵਾਲਾ, ਇੱਕ ਠੰਡੇ ਤੌਰ ਤੇ ਤੁਹਾਨੂੰ ਇਹ ਵੀ ਮਿਲ ਜਾਂਦਾ ਇੱਥੇ, ਤੇ ਨਾਲ ਹੀ ਗਜਰੇਲਾ ਗਰਮ ਗਰਮ। ਸਰਦੀ ਦੇ ਵਿੱਚ ਇੰਨੀ ਬਹੁਤ ਡਿਮਾਂਡ ਹੁੰਦੀ ਆ। ਤੇ ਓਰੀਜਨਲ ਨਾਲ ਹੀ ਬਰਫੀ ਵੀ ਤੁਹਾਨੂੰ ਦਿਖਾ ਦਿੰਦੇ ਆ। ਬਰਫੀ ਦੇਖ ਸਕਦੇ ਹੋ ਤੁਸੀਂ, ਇਹ ਵੀ ਘਰ ਦੀ ਬਣੀ ਹੋਈ। ਤੇ ਭੈਣ ਕੋਲ ਜਾਣਾਂਗੇ ਕਿੱਦਾਂ ਅੱਜ ਨਵੇਂ ਸਾਲ ਤੇ ਕਿੱਦਾਂ ਦਾ ਲੋਕਾਂ ਦਾ ਪ੍ਰਭਾਵ ਹੈ ਤੇ ਕਿੱਦਾਂ ਇਹ ਨਵੇਂ ਨਵੇਂ ਪ੍ਰੋਡਕਟ ਲਿਆ ਕੇ। ਭੈਣ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਬਹੁਤ ਬਹੁਤ ਵਧਾਈਆਂ ਤੁਹਾਨੂੰ। ਸਭ ਤੋਂ ਪਹਿਲਾਂ ਤੁਸੀਂ ਇੱਕ ਹੋਰ ਬ੍ਰਾਂਚ ਖੋਲ੍ਹ ਦਿੱਤੀ ਹੈ ਅੰਬਾਲੇ ਸ਼ਹਿਰ ਦੇ ਵਿੱਚ।
ਹਾਂਜੀ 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 ਹਾਂਜੀ।
ਕਿੱਦਾਂ ਸੋਚਿਆ ਭੈਣ ਵੀ ਕਿੱਦਾਂ ਕਾਮਯਾਬੀ ਮਿਲੀ ਤੇ ਤੁਸੀਂ ਇਹ ਦੂਸਰੀ ਬ੍ਰਾਂਚ ਵੀ ਖੋਲ੍ਹਣ 'ਚ ਮਤਲਬ ਕਿ ਹਿੰਮਤ ਦਿਖਾਈ ਹੈ?
ਵੈਸੇ ਤਾਂ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਤੇ ਅਸੀਂ ਮਿਹਨਤ ਕਰ ਰਹੇ ਹਾਂ ਤੇ ਅੱਗੇ ਵਧ ਰਹੇ ਹਾਂ।
ਤੇ ਭੈਣ ਫਿਰ ਹੁਣ ਕੀ ਕੀ ਦੇ ਰਹੇ ਹੋ ਉੱਥੇ ਅੰਬਾਲੇ ਸ਼ਹਿਰ ਦੇ ਵਿੱਚ ਤੁਸੀਂ? ਮੈਂ ਦੇਖਿਆ।
ਅੰਬਾਲੇ ਸ਼ਹਿਰ ਦੇ ਵਿੱਚ ਹੈਗਾ ਇਹ ਗਰਮ ਠੰਡਾ ਦੁੱਧ ਤੇ ਗਰਮ ਦੁੱਧ, ਗੋਲਡਨ ਮਿਲਕ ਤੇ ਗਜਰੇਲਾ, ਬਰਫੀ, ਪੇੜਾ ਤੇ ਘੀ ਹੋ ਗਿਆ ਜੀ ਤੇ ਪਨੀਰ।
ਹਾਂਜੀ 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 ਹਾਂਜੀ। ਓਕੇ। ਤੇ ਭੈਣ ਕਿਵੇਂ ਸੋ ਕਿਵੇਂ ਤੁਸੀਂ ਪਹਿਲਾਂ ਇੱਕ ਬ੍ਰਾਂਚ ਤੋਪਖਾਨੇ ਅੰਬਾਲੇ ਕੈਂਟ ਦੇ ਵਿੱਚ ਤੁਹਾਡੀ ਇੱਕ ਬ੍ਰਾਂਚ ਤੁਸੀਂ ਫਸਟ ਉੱਥੇ ਸਟਾਰਟ ਕੀਤੀ ਸੀ, ਫਿਰ ਕਿਵੇਂ ਸੋਚਿਆ ਵੀ ਦੂਸਰੀ ਬ੍ਰਾਂਚ ਵੀ ਸਟਾਰਟ ਕੀਤੀ ਜਾਵੇ?
ਬਸ ਆਪਣਾ ਹੁਣ ਅੱਗੇ ਲੱਗਿਆ ਵੀ ਆਪਣਾ ਕੰਮ ਵਧਾਈਏ ਜੀ ਅੱਗੇ, ਕਿਉਂਕਿ ਬੇਟਾ ਵੀ ਆਪਣਾ ਫ੍ਰੀ ਹੋ ਗਿਆ ਜੀ ਪੜ੍ਹ ਕੇ, ਤੇ ਹੁਣ ਉਹਦੇ ਵਾਸਤੇ ਹੁਣ ਉਹਨੂੰ ਦੂਜੀ ਸ਼ੋਪ ਤੇ ਬਿਠਾ ਤਾ ਤੇ ਆਪਾਂ ਹੁਣ ਇੱਕ ਅਗਲੀ ਸ਼ੋਪ ਖੋਲ੍ਹ ਦਿੱਤੀ।
ਹਾਂਜੀ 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 ਹਾਂਜੀ। ਭੈਣ ਲੋਕਾਂ ਨੂੰ ਤਾਂ ਲੱਗਦਾ ਹੋਣਾ ਦੇਖ ਕੇ ਵੀ ਭੈਣ ਨੇ ਪਹਿਲਾਂ ਇੱਥੇ ਬ੍ਰਾਂਚ ਖੋਲ੍ਹੀ ਸੀ ਬਈ ਸੌਖਾ ਹੀ ਕੰਮ ਖੁੱਲ੍ਹ ਗਿਆ। ਕਿੱਦਾਂ ਕਿੰਨੀ ਕੁ ਮਿਹਨਤ ਕਰਨੀ ਪਈ ਦਿਨ ਰਾਤ, ਕਿੰਨੀ ਕੁ ਮਿਹਨਤ ਤੁਸੀਂ ਕੀਤੀ?
ਮੈਂ ਬਹੁਤ ਹੈ ਸਾਰਾ ਦਿਨ ਰਾਤਾਂ ਦੀ ਨੀਂਦ ਗਵਾਉਣੀ ਪੈਂਦੀ ਹੈ ਤੇ ਦਿਨ ਦਾ ਚੈਨ ਗਵਾਉਣਾ ਪੈਂਦਾ ਜੀ, ਤਾਂ ਕਿਤੇ ਜਾ ਕੇ ਸਕਸੈਸ ਮਿਲਦੀ।
ਹਾਂਜੀ। ਅੱਛਾ ਜੀ।
ਤੇ ਤੁਸੀਂ ਹੁਣ ਕੀ ਕੀ ਤਿਆਰ ਕਰਦੇ ਹੋ ਇੱਥੇ ਭੈਣ? ਇਹ ਜਿਹੜਾ ਮਤਲਬ ਗਜਰੇਲਾ ਵਗੈਰਾ ਘਰੋਂ ਤਿਆਰ ਕਰਕੇ ਦਿੰਦੇ ਸਾਰਾ ਕੁਝ?
ਹਾਂਜੀ, ਗਜਰੇਲਾ ਅਸੀਂ ਘਰੋਂ ਬਣਾ ਕੇ ਲਿਆਉਂਦੇ ਅਤੇ ਮਿਲਕ ਬਦਾਮ ਵੀ ਅਸੀਂ ਬਣਾ ਕੇ ਘਰ ਠੰਡੇ ਕਰਕੇ ਭਰ ਕੇ ਲਿਆਉਂਦੇ ਅਤੇ ਗਰਮ ਦੁੱਧ ਅਸੀਂ ਇੱਥੇ ਹੀ ਬਣਾਉਂਦੇ।
ਤੇ ਜਿਹੜਾ ਤੁਸੀਂ ਪ੍ਰੋਡਕਟਸ ਦਿੰਦੇ ਹੋ, ਸਵੇਰ ਤੋਂ ਸ਼ਾਮ ਤੱਕ ਮਿਲ ਜਾਂਦਾ, ਅਵੇਲੇਬਲ ਰਹਿੰਦਾ ਚੌਵੀ ਆਵਰਸ?
ਹਾਂਜੀ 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 ਹੁਣ ਅਸੀਂ ਜਿਹੜੀ ਅੰਬਾਲਾ ਸਿਟੀ ਦੇ ਵਿੱਚ ਅਸੀਂ ਦੂਜੀ ਸ਼ੋਪ ਕੀਤੀ ਹੈ, ਸੱਤ ਸੈਕਟਰ ਦੇ ਵਿੱਚ ਗਲੈਕਸੀ ਮਾਲ ਦੀ ਬੈਕ ਸਾਈਡ।
ਹਾਂਜੀ ਹਾਂਜੀ ਹਾਂਜੀ
ਇਹ ਅਸੀਂ ਸਵੇਰ ਤੋਂ ਹੀ ਓਪਨ ਕਰਕੇ ਰਾਤ ਨੂੰ ਗਿਆਰਾਂ ਵਜੇ ਤੱਕ ਇੱਥੇ ਹੀ ਹੁੰਦੇ।
ਤੇ ਗਿਆਰਾਂ ਵਜੇ ਤੱਕ। ਤੁਸੀਂ ਇਹ ਸਾਰਾ ਸਮਾਨ ਘਰੋਂ ਤਿਆਰ ਕਰਕੇ ਲਿਆਂਦੇ ਹੁੰਦੇ ਹੋ ਸਾਰਾ?
ਹਾਂਜੀ ਹਾਂਜੀ ਬਰਫੀ, ਪੇੜਾ ਅਤੇ ਪਨੀਰ ਅਤੇ ਮਿਲਕ ਬਦਾਮ ਅਤੇ ਘਿਓ ਅਸੀਂ ਘਰ ਤੋਂ ਤਿਆਰ।
ਹਾਂਜੀ। ਲੋਕੇਸ਼ਨ ਕੀ ਤੁਹਾਡੀ ਇੱਥੇ ਅੰਬਾਲੇ ਸ਼ਹਿਰ ਦੇ ਵਿੱਚ, ਜਿੱਥੇ ਤੁਸੀਂ ਮਤਲਬ ਕਿ ਬਣਾ,
ਅੰਬਾਲਾ ਸਿਟੀ ਗਲੈਕਸੀ ਮਾਲ ਦੀ ਬੈਕ ਸਾਈਡ, ਸੱਤ ਸੈਕਟਰ।
ਕੀ ਕੀ ਪਾਉਂਦੇ ਹੋ ਦੁੱਧ ਦੇ ਵਿੱਚ? ਆਪਾਂ ਦੇਖ ਰਹੇ ਰੰਗ ਹੀ ਬੜਾ ਸੋਹਣਾ ਆਂਦਾ, ਤੇ ਕੀ ਕੁਝ ਪਾਉਂਦੇ?
ਇਹ ਇਹਦੇ ਵਿੱਚ ਹਲਦੀ ਹੁੰਦਾ ਜੀ, ਕਾਜੂ, ਬਦਾਮ, ਦਾਖਾਂ ਅਤੇ ਕੇਸਰ ਹੁੰਦਾ ਜੀ।
ਅੱਛਾ ਜੀ। ਮੈਂ ਸੁਣਿਆ ਸਰਦੀ 'ਚ ਕੀ ਫਾਇਦੇ ਹੁੰਦੇ ਨੇ ਦੇਸੀ, ਠੰਡ 'ਚ ਬੰਦਾ ਪੀਣ ਵਾਲੇ ਦਾ ਫਾਇਦਾ ਕੀ ਨੇ?
ਹਲਦੀ ਦਾ ਬਹੁਤ ਫਾਇਦਾ ਹੈ, ਜਿਵੇਂ ਐਂਟੀਬਾਇਓਟਿਕ ਹੁੰਦੀ ਹੈ, ਉਹ ਆਪਾਂ ਨੂੰ ਚੋੜ ਤੋਂ ਅਤੇ ਠੰਡ ਤੋਂ ਬਚਾਉਂਦੀ ਹੈ ਜੀ।
ਹਾਂਜੀ
ਜਿਵੇਂ ਹੁਣ ਕਈਆਂ ਦੀ ਢੂਹੀ ਦਰਦ ਕਰਦੀ ਹੈ ਸਰਦੀ ਦੇ ਵਿੱਚ ਅਤੇ ਗੋਡੇ ਦਰਦ ਕਰਦੇ ਆ, ਉਹਦੇ ਵਾਸਤੇ ਹਲਦੀ ਬਹੁਤ ਬੈਨੀਫਿਟ ਹੁੰਦੀ ਹੈ।
ਹਾਂਜੀ ਹਾਂਜੀ ਬਿਲਕੁਲ।
ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਦੁੱਧ ਹੈ ਜੀ ਬਣਾ।
ਮਤਲਬ ਕਿ ਉਹ ਪ੍ਰੋਡਕਟ ਤਿਆਰ ਕਰਦੇ ਜਿਹੜੇ ਕਿ ਸਾਨੂੰ ਮੌਸਮ ਦੇ ਅਨੁਸਾਰ ਵਧੀਆ ਲੱਗਣ, ਸਰੀਰ ਤੋਂ ਬਿਮਾਰੀਆਂ ਤੋਂ ਬਚਾਉਣ।
ਹਾਂਜੀ ਹਾਂਜੀ ਮੌਸਮ ਹੁਣ ਜਿਵੇਂ ਮੌਸਮ ਦੇ ਅਨੁਸਾਰ ਘੀ ਹੋ, ਵੈਸੇ ਤਾਂ ਘੀ ਆਲ ਟਾਈਮ ਚੱਲਦਾ, ਪਰ ਸਰਦੀ ਦੇ ਵਿੱਚ ਘੀ ਜ਼ਿਆਦਾ ਵਧੀਆ ਰਹਿੰਦਾ, ਕਿਉਂਕਿ ਹੁਣ ਦ ਤੁਸੀਂ ਦੇਖ ਲਓ ਜੀ, ਅੱਜ ਕੱਲ੍ਹ ਦੇ ਛੋਟੇ ਛੋਟੇ ਬੱਚਿਆਂ ਦੇ ਵੀ ਗੋਡੇ ਦਰਦ ਕਰਦੇ ਆ। ਜੇ ਆਪਾਂ ਘੀ ਦੁੱਧ ਨਹੀਂ ਖਾਂਦੇ ਤਾਂ ਹੀ ਆਪਣੇ ਗੋਡੇ ਦਰਦ ਕਰਦੇ ਆ।
ਭੈਣ, ਤੁਸੀਂ ਜਿਵੇਂ ਕਿ ਆਹ ਦੇਖੋ ਇੱਧਰਲੇ ਪਾਸੇ।
ਦੇਸੀ ਘੀ ਦਾ ਚਮਚਾ ਵੀ ਪਾ ਕੇ ਦਿੰਦੇ ਨੇ।
ਹਾਂਜੀ ਹਾਂਜੀ ਠੀਕ ਠੀਕ।
ਕਿਸੇ ਨੇ ਦੇਸੀ ਘੀ ਪਾਣਾ ਹੋਵੇ ਗਲਾਸ ਦੇ ਵਿੱਚ ਆਪਣਾ ਚਮਚਾ ਪਾ ਸਕਦਾ ਹੈ ਦੇਸੀ ਘੀ ਦਾ।
ਅੱਛਾ ਅੱਛਾ ਦੇਸੀ ਘਿਓ ਦਾ ਚਮਚਾ ਆਪਣੇ ਪਾ ਸਕਦੇ ਆ ਬਸ।
ਹਾਂਜੀ ਹਾਂਜੀ ਦੁੱਧ ਦੇ ਵਿੱਚ ਅਸੀਂ ਜਿਨ੍ਹਾਂ ਨੇ ਦੁੱਧ ਪੀ ਲਿਆ, ਕਿਉਂਕਿ ਅੱਜ ਕੱਲ੍ਹ ਬੱਚੇ ਜਿੰਮ ਕਰਦੇ ਆ ਕਾਫੀ, ਉਹਨਾਂ ਵਾਸਤੇ ਦੇਸੂ ਦੇਸੀ ਘੀ ਵੀ ਹੈ ਜੀ।
ਹਾਂਜੀ, ਦੇਸੀ ਘਿਓ ਰੱਖਿਆ, ਘਰ ਦੀ ਹਲਦੀ। ਦੇਖੋ ਤੁਸੀਂ, ਸਾਰਾ ਕੁਝ ਭੈਣ ਤੇ ਭਾਈ ਨੇ ਸਾਡੇ ਨੇ ਨਾਲ ਨਾਲ ਰੱਖਿਆ ਵੀ, ਘਿਓ ਵੀ ਦਿੰਦੇ ਨੇ ਨਾਲ ਵੀ, ਬੰਦੇ ਨੂੰ ਮਤਲਬ ਕਿ ਸਰਦੀ ਦੇ ਵਿੱਚ ਇਲਾਜ ਕਰਦੇ ਇੱਕ ਹਿਸਾਬ ਦਾ ਤੁਸੀਂ ਨਾ।
ਇਹ ਸਾਰੇ
ਅੱਛਾ ਅੱਛਾ, ਇਹ ਵੀ ਸਾਰਾ ਕੁਝ ਐਕਸਟਰਾ ਵੀ ਪਾ ਸਕਦੇ ਨੇ ਲੈ ਕੇ ਬੰਦ।
ਹਾਂਜੀ ਹਾਂਜੀ ਹਾਂਜੀ
ਇਹ ਘੀ ਹੈ, ਜਿੰਨਾ ਮਰਜ਼ੀ ਪਾ ਲਓ, ਦੋ ਚਮਚੇ।
ਤੇ ਤੁਸੀਂ ਇਹ ਦੇਖੋ, ਕੱਚੇ ਕੱਪਾਂ ਦੇ ਵਿੱਚ ਤੁਸੀਂ ਦੇਖ ਲਓ ਕਿੰਨੇ ਸੋਹਣੇ ਕੱਪ ਇੱਥੇ ਰੱਖੇ, ਇਹਨਾਂ 'ਚ ਦੁੱਧ ਪਾ ਕੇ ਦਿੰਦੇ ਆ। ਇਹ ਤੁਸੀਂ ਦੇਖ ਲਓ, ਇਹ ਦੇਖੋ ਫਾਸਟ ਫੂਡ ਦੀ ਮਾਰਕੀਟ ਆ, ਪਰ ਸਭ ਤੋਂ ਵਧੀਆ ਪ੍ਰੋਡਕਟ, ਮਤਲਬ ਕਿ ਫਾਸਟ ਫੂਡ ਵੀ ਲੋਕ ਆਪਣੀ ਚੋਇਸ ਨਾਲ ਖਾਂਦੇ ਆ, ਪਰ ਆਪਾਂ ਉਹ ਉਹਨਾਂ ਦੀ ਸੋਚ ਆ, ਪਰ ਦੇਖਿਆ ਜਾਏ ਤੇ
ਖਾਂਦੀ ਉਹ ਬਾਅਦ 'ਚ ਮਿੱਠਾ ਲੈਂਦੀ ਹੈ, ਮਿੱਠਾ ਤੇ ਦੁੱਧ ਬਾਅਦ 'ਚ ਲੈਂਦੀ।
ਹਾਂ, ਮਤਲਬ ਕਿ ਜਦੋਂ ਇੱਥੋਂ ਖਾ ਕੇ ਲੰਘਦੇ ਆ ਨਾ, ਜਦੋਂ ਇੱਥੋਂ ਮੈਂ ਦੇਖ ਤੁਹਾਨੂੰ ਦਿਖਾਨਾ, ਦੇਖੋ ਉੱਧਰਲੇ ਪਾਸੇ ਫਾਸਟ ਫੂਡ ਚੱਲ ਰਿਹਾ, ਜਦੋਂ ਖਾ ਕੇ ਲੋਕੀ ਲਾਸਟ 'ਚ ਸੋਚਦੇ ਆ ਮਿੱਠਾ ਖਾਈਏ ਕੁਛ ਤੇ ਕੁਛ ਪੀਏ ਗਰਮ ਗਰਮ, ਤੇ ਭੈਣ ਕੋਲ ਆਉਂਦੇ ਆ ਤੇ ਇੱਥੋਂ ਸਾਰਾ ਕੁਝ ਪੀ ਕੇ ਜਾਂਦੇ ਆ। ਤੇ
ਪਨੀਰ ਹੁੰਦਾ ਓਰੀਜਨਲ ਦੁੱਧ ਦਾ ਪਨੀਰ ਹੈ ਜੀ, ਜਿਹੜਾ ਕਿ ਲੋਕਾਂ ਨੂੰ ਇੱਥੇ ਬਹੁਤ ਪਸੰਦ ਆਉਂਦਾ ਹੈ।
ਠੀਕ ਹੈ ਜੀ, ਬਹੁਤ ਵਧੀਆ। ਭੈਣ ਦੀ ਡੇਅਰੀ ਫਾਰਮ ਦੇ ਵਿੱਚ ਤੁਹਾਨੂੰ ਦਿਖਾ ਦੇਣਾ, ਲੋਕੇਸ਼ਨ ਵੀ ਦਿਖਾ ਦੇਣਾ ਤੇ ਨੰਬਰ ਵੀ ਪੜ੍ਹ ਲਓ ਸਾਰੇ ਜਣੇ। ਤੇ ਆਹ ਦੇਖੋ ਕਿਹੜੇ ਕਿਹੜੇ ਪ੍ਰੋਡਕਟਸ ਭੈਣ ਸਾਨੂੰ ਤੁਹਾਨੂੰ ਇੱਥੇ ਮੁਹੱਈਆ ਕਰਾਉਂਦੇ ਆ, ਔਰ ਘਰ ਦੇ, ਇਹ ਨਹੀਂ ਕਿਤੇ ਬਾਹਰ ਬਣੇ ਹੁੰਦੇ ਆ, ਇਹਨਾਂ ਦੇ ਆਪਣੇ ਘਰ ਬਣਾ ਕੇ ਸਾਰੇ ਤਿਆਰ ਕਰਕੇ। ਤੇ ਇਸ ਮਾਰਕੀਟ ਦੇ ਪਿੱਛੇ ਗਲੈਕਸੀ ਮਾਲ ਦੇ ਬੈਕ ਸਾਈਡ ਹੈ ਅੰਬਾਲਾ ਸ਼ਹਿਰ ਦੇ ਵਿੱਚ, ਤੇ ਤੁਸੀਂ ਇੱਥੇ ਪਹੁੰਚ ਕੇ ਇਹ ਇਸ ਚੀਜ਼ ਦਾ ਆਨੰਦ ਮਾਣ ਸਕਦੇ ਹੋ। ਔਰ ਭੈਣ ਦਾ ਨੰਬਰ ਤੁਸੀਂ ਦੇਖ ਸਕਦੇ ਹੋ, ਕੰਟੈਕਟ ਇਹਨਾਂ ਦੇ ਵੀਡੀਓ ਦਾ, ਇਹਨਾਂ ਦਾ ਪੇਜ ਤੁਹਾਨੂੰ ਦਿਖਾ ਦਿੰਦੇ ਆ।
ਨਾਲੇ Harjeet dairy farm, Harjeet dairy farm YouTube channel ਵੀ ਹੈਗਾ ਇਹਨਾਂ ਦਾ, ਉੱਥੇ ਤੁਸੀਂ ਸਾਰਾ ਕੁਝ ਇਹਨਾਂ ਦਾ ਬਣਦਾ ਹੋਇਆ ਦੇਖ ਸਕਦੇ ਹੋ ਕਿ ਇਹ ਪ੍ਰੋਡਕਟ ਵਧੀਆ ਹੈ ਕਿ ਨਹੀਂ। ਤੁਹਾਨੂੰ ਹੋਰ ਦਿਖਾ ਦਿੰਦੇ ਆ ਇਹਨਾਂ ਦੇ ਅੰਦਰ ਪਨੀਰ ਤੁਸੀਂ ਆ ਦੇਖ ਸਕਦੇ ਹੋ, ਭੈਣ ਨੇ ਪਨੀਰ ਵੀ ਘਰ ਦਾ, ਠੀਕ ਹੈ, ਓਪਨਲੀ ਸਾਰਾ ਕੁਝ ਰੱਖਿਆ, ਕੋਈ ਵੀ ਕਿਸੇ ਤੋਂ ਲੁਕੋ ਨਹੀਂ ਹੈਗਾ, ਹਨਾ ਭੈਣ? ਸਾਰਾ ਕੁਝ ਆਪੇ ਤਿਆਰ। ਅੰਦਰ ਦਿਖਾ ਦਿੰਦੇ ਆ ਤੁਹਾਨੂੰ ਸਾਰਾ ਕੁਝ, ਤੁਸੀਂ ਦੇਖ ਸਕਦੇ ਹੋ।
ਹਾਂਜੀ।
ਇਹ ਘਿਓ ਦੇ ਸਾਰਾ ਆ, ਪਿੰਨੀਆਂ ਵੀ ਹੈਗੀਆਂ, ਸਾਰਾ ਕੁਝ ਹੈ।
ਇਹ ਪਿੰਨੀ ਹੈ ਆਟੇ ਦੀ ਬਣਾਈ ਹੋਈ ਦੇਸੀ ਘੀ ਦੀ। ਹਾਂਜੀ ਸਰਦੀ ਦੇ ਵਿੱਚ, ਹਾਂਜੀ, ਜਿਵੇਂ ਸਰਦੀ ਲੱਗਦੀ ਹੈ, ਸਰਦੀ ਵਿੱਚ ਆਪਾਂ ਪੰਜੀਰੀ ਖਾਂਦੇ ਹਾਂ, ਅਸੀਂ ਪਿੰਨੀ ਬਣਾ ਕੇ ਤਾਂ ਰੱਖ ਦਿੰਦੇ ਹਾਂ ਤਾਂ ਕਿ ਪਿੰਨੀ ਆਸਾਨੀ ਨਾਲ ਖਾਈ ਜਾਂਦੀ ਹੈ, ਪੰਜੀਰੀ ਪੱਟੀ ਨਹੀਂ ਜਾਂਦੀ ਗੀ।
ਸਰਦੀ ਦਾ ਸਾਰਾ ਸਮਾਨ ਹੈ ਸਰਦੀ ਦੀ। ਹਾਂ ਬਿਲਕੁਲ, ਭੈਣ ਭੈਣ ਨੇ ਸਾਰਾ ਕੁਝ ਸੋਹਣਾ ਦੇਖੋ, ਦੇਸੀ ਘਿਓ ਦੇ ਡੱਬੇ ਭਰ ਕੇ ਰੱਖੇ ਹੋਏ ਨੇ। ਆਪਾਂ ਵੀ ਇੱਥੋਂ ਹੀ ਲੈ ਕੇ ਜਾਂਦੇ ਆ ਸਾਰਾ ਕੁਝ, ਭੈਣ ਕੋਲ ਲੈ ਕੇ ਜਾਂਦੇ ਆ, ਓਰੀਜਨਲ ਸਮਾਨ ਦਿੰਦੇ ਆ।
ਹਾਂਜੀ। ਤੇ ਆਪਣਾ YouTube ਤੇ ਚੈਨਲ ਹੈ ਹਰਜੀਤ ਡੇਅਰੀ ਫਾਰਮ ਦੇ ਨਾਮ ਤੋਂ।
ਹਾਂਜੀ ਹਾਂਜੀ,
ਜੋ ਵੀ ਮੈਂ ਕੁਝ ਬਣਾਉਂਦੀ ਹਾਂ, ਮੈਂ ਉੱਥੇ ਵੀਡੀਓ ਜ਼ਰੂਰ ਪਾਉਂਦੀ ਹਾਂ ਜੀ।
ਬਿਲਕੁਲ,
ਜਿਵੇਂ ਕਿ ਜੋ ਕਿਸੇ ਨੂੰ ਕੁਝ ਸਿੱਖਣਾ ਹੋਵੇ ਜਾਂ ਕੁਝ ਪੁੱਛਣਾ ਹੋਵੇ, ਉਹ ਮੈਨੂੰ ਮੈਸੇਜ ਕਰਕੇ ਪੁੱਛ ਸਕਦਾ। ਤੇ ਮੇਰਾ ਪੇਜ ਹੈ ਫੇਸਬੁੱਕ ਤੇ, ਉਹਨੂੰ ਵੀ ਫੋਲੋ ਕਰ ਲਿਓ ਜੀ, ਹਰਜੀਤ ਡੇਅਰੀ ਫਾਰਮ ਦੇ ਨਾਮ ਤੇ ਹੀ ਮੇਰਾ ਪੇਜ ਹੈ।
ਉਹਦੇ ਤੇ ਜਾਣ ਤੁਸੀਂ ਇਹ ਸਾਰੀ ਜਾਣਕਾਰੀ ਲੈ ਸਕਦੇ ਹੋ। ਭੈਣ ਨੂੰ ਤੁਹਾਨੂੰ ਦੱਸ ਦੇਣਗੇ ਵੀ ਕਿੱਦਾਂ ਤਿਆਰ ਕਰਦੇ ਆ। ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਭੈਣ ਨੂੰ, ਮੁਬਾਰਕਾਂ ਇੱਕ ਵਾਰ ਨਵੇਂ ਸਾਲ ਦੇ ਵਿੱਚ ਚੰਗਾ, ਮੈਂ ਕਹਿੰਦਾ ਚਾਰ ਬ੍ਰਾਂਚਾਂ ਹੋਰ ਖੁੱਲ੍ਹਣ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ, ਚੰਗੇ ਪ੍ਰੋਡਕਟ ਲੋਕਾਂ ਨੂੰ ਮਿਲ ਸਕਣ। ਔਰ ਸਾਥ ਜ਼ਰੂਰ ਦਿਓ, ਸ਼ੇਅਰ ਕਰਕੇ ਇਸ ਭੈਣ ਦਾ ਜ਼ਰੂਰ ਸਾਥ ਦਿਓ ਤੇ ਬਹੁਤ ਹੀ ਮਿਹਨਤ ਆਪਾਂ ਵੱਲੋਂ ਧੰਨਵਾਦ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।